13 ਮਾਰਚ 1940 ਈਸਵੀ ਨੂੰ ਸਰਦਾਰ Udham Singh ਸੁਨਾਮ ਨੇ ਲੰਡਨ ਵਿੱਚ ਜਾ ਕੇ ਮਾਈਕਲ ਓਡਵਾਇਰ ਨੂੰ ਗੋਲੀ ਮਾਰ ਕੇ ਖਤਮ ਕਰ ਦਿੱਤਾ ਸੀਗਾ। ਇਹ ਕਿਉਂ ਖਤਮ ਕੀਤਾ Udham Singh ਨੇ ਮਾਈਕਲ ਓਡਵਾਇਰ ਨੂੰ? ਲੰਡਨ ਵਿੱਚ ਜਾ ਕੇ ਕਿਉਂ ਮਾਰਿਆ? ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਆਓ ਇੱਕ ਵਾਰੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jallianwala Bagh ਦਾ ਕਤਲੇਆਮ ਕੋਈ ਵੀ ਨਹੀਂ ਭੁੱਲਿਆ। 1919 13 ਅਪ੍ਰੈਲ ਨੂੰ Jallianwala Bagh ਦੇ ਵਿੱਚ 1300 ਦੇ ਨੇੜੇ ਤੇੜੇ ਨਿਹੱਥੇ ਹਿੰਦੁਸਤਾਨੀਆਂ ਦੇ ਉੱਤੇ ਗੋਲੀਆਂ ਚਲਾ ਕੇ 1300 ਦੇ ਨੇੜੇ ਤੇੜੇ ਹਿੰਦੁਸਤਾਨੀਆਂ ਨੂੰ Jallianwala Bagh ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚ ਬੱਚੇ, ਬਜ਼ੁਰਗ, ਮਾਵਾਂ, ਭੈਣਾਂ ਸਨ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੈ। ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਕੰਮ ਕਰ ਰਹੇ ਇਹਨਾਂ 1300 ਹਿੰਦੁਸਤਾਨੀਆਂ ਨੂੰ, ਭਾਰਤ ਵਾਸੀਆਂ ਨੂੰ ਉਸ ਸਮੇਂ ਦੇ ਗਵਰਨਰ ਮਾਈਕਲ ਓਡਵਾਇਰ ਦੇ ਕਹੇ ਤੇ ਗੋਲੀਆਂ ਦੇ ਨਾਲ ਇਹਨਾਂ ਨੂੰ ਭੁੰਨ ਕੇ ਰੱਖ ਦਿੱਤਾ। ਇਸ ਘਟਨਾ ਦਾ ਸਰਦਾਰ Udham Singh ਸੁਨਾਮ ਦੇ ਉੱਤੇ ਬਹੁਤ ਵੱਡਾ ਅਸਰ ਹੋਇਆ ਤੇ ਇਹ ਸਰਦਾਰ ਨੇ, ਸਰਦਾਰ Udham Singh ਹੋਣਾ ਨੇ ਆਪਣੇ ਮਨ ਵਿੱਚ ਇਹ ਗੱਲ ਪੱਕੀ ਕਰ ਲਈ ਸੀ ਕਿ ਕਦੇ ਸਮਾਂ ਮਿਲਿਆ ਮੈਂ ਇਸ ਘਟਨਾ ਦਾ, Jallianwala Bagh ਦੇ ਹੋਏ ਕਤਲੇਆਮ ਦਾ ਬਦਲਾ ਜ਼ਰੂਰ ਲਵਾਂਗਾ। ਲੰਮਾ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ 1919 ਦੇ ਵਿੱਚ Jallianwala Bagh ਦੀ ਇਹ ਘਟਨਾ ਵਾਪਰੀ। 13 ਮਾਰਚ 1940 ਦਾ ਦਿਨ ਆ ਗਿਆ ਜਿੱਦਣ ਸਰਦਾਰ Udham Singh ਨੂੰ ਮੌਕਾ ਮਿਲਿਆ ਕਿਤਾਬ ਦੇ ਵਿੱਚ ਆਪਣੀ ਬੰਦੂਕ ਨੂੰ ਰੱਖ ਕੇ ਇੱਕ ਵੱਖਰਾ ਜਿਹਾ ਭੇਸ ਬਣਾ ਕੇ ਸਰਦਾਰ Udham Singh ਸੁਨਾਮ ਨੇ ਲੰਡਨ ਦੀ ਧਰਤੀ ਤੇ ਜਾ ਕੇ, ਬਹੁਤ ਵੱਡੀ ਗੱਲ ਹੈ, ਲੰਡਨ ਦੀ ਧਰਤੀ ਤੇ ਜਾ ਕੇ ਮਾਈਕਲ ਓਡਵਾਇਰ ਨੂੰ ਗੋਲੀਆਂ ਮਾਰ ਕੇ ਉੱਥੇ ਹੀ ਮਾਰ ਦਿੱਤਾ। ਤੇ ਸਰਦਾਰ Udham Singh ਉਹਨਾਂ ਨੇ ਆਖਿਆ ਸੀਗਾ ਕਿ ਆਏ ਤੇਰੇ ਕੋਲੋਂ Jallianwala Bagh ਦੇ ਕਤਲੇਆਮ ਦਾ ਬਦਲਾ ਲਿੱਤਾ ਗਿਆ ਆ, ਤੇਰੀ ਮੇਰੀ ਕੋਈ ਆਪਸੀ ਕੋਈ ਆਪਸੀ ਕੋਈ ਰੰਜਿਸ਼ ਨਹੀਂ ਹੈ, ਪਰ ਤੂੰ ਸਾਡੇ ਨਿਹੱਥੇ ਹਿੰਦੁਸਤਾਨੀਆਂ ਦਾ ਜਲਿਆਂਵਾਲੇ ਬਾਗ ਦੇ ਵਿੱਚ ਖੂਨ ਬਹਾਇਆ ਸੀਗਾ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀਗਾ, ਉਹਨਾਂ ਦੇ ਡੁੱਲੇ ਹੋਏ ਖੂਨ ਦਾ ਤੇਰੇ ਕੋਲੋਂ ਅੱਜ ਬਦਲਾ ਲਿੱਤਾ ਗਿਆ ਆ। ਸੋ 13 ਮਾਰਚ 1940 ਈਸਵੀ ਨੂੰ ਸਰਦਾਰ Udham Singh ਸੁਨਾਮ ਨੇ ਮਾਈਕਲ ਉਡਵਾਰ ਨੂੰ ਲੰਡਨ ਦੀ ਧਰਤੀ ਦੇ ਉੱਤੇ ਜਾ ਕੇ ਗੋਲੀਆਂ ਮਾਰ ਕੇ ਜਲਿਆਂਵਾਲੇ ਬਾਗ ਦੇ ਕਤਲੇਆਮ ਦਾ ਬਦਲਾ ਲਿਆ ਸੀ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।